ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਆਪਾਂ ਕਰੀਏ ਕਮੀਜ਼ ਦੀ ਕਟਿੰਗ ਤੇ ਛਾਤੀ ਹੈਗੀ ਹੈ ਕਸਟਮਰ ਦੀ ਇੱਕੀ ਇੰਚ, ਕਮਰ ਹੈਗੀ ਹੈ ਵੀਹ ਇੰਚ, ਮੰਨ ਲਓ ਉੱਨੀ ਇੰਚ ਤਿਆਰ ਹੈਗੀ, ਵੀਹ ਇੰਚ ਤੇ ਆਪਾਂ ਨਿਸ਼ਾਨ ਲਾਇਆ ਹੈ ਤੇ ਬਾਈ ਇੰਚ ਹਿੱਪ ਆ ਜੀ। ਸਾਰਿਆਂ ਤੋਂ ਪਹਿਲਾਂ ਜੀ ਤੀਰਾ ਹੈ ਆਪਣੇ ਕਸਟਮਰ ਦਾ, ਉਹ ਹੈਗਾ ਹੈਗਾ ਬਾਰਾਂ ਇੰਚ। ਆਪਾਂ ਬਾਰਾਂ ਦਾ ਹਾਫ ਛੇ ਇੰਚ ਹੁੰਦਾ, ਛੇ ਤੋਂ ਦੋ ਸੂਤ ਉੱਪਰ ਰੱਖਣਾ ਹੈ, ਆਪਾਂ ਉੱਪਰੋਂ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਸਾਢੇ ਸੱਤ ਇੰਚ ਦਾ ਇਸ ਤਰ੍ਹਾਂ ਡੂੰਘਾ ਨਿਸ਼ਾਨ ਲਾ ਲੈਣਾ ਵੀ ਸਿੱਧਾ ਮੋਢੇ ਦਾ ਨਿਸ਼ਾਨ ਜਿਹੜਾ। ਹਾਂਜੀ, ਉਸ ਤੋਂ ਬਾਅਦ ਐਵੇਂ ਆਪਾਂ ਇੱਕ ਨਿਸ਼ਾਨ ਇੱਧਰ ਨੂੰ ਲਾ ਲੈਣਾ, ਜਿਵੇਂ ਕਿ ਇੱਥੇ ਬਾਕਸ ਜਿਹਾ ਬਣ ਜਾਂਦਾ ਹੈਗਾ, ਡੱਬਾ ਜਿਹਾ। ਉਸ ਤੋਂ ਬਾਅਦ ਛਾਤੀ ਦਾ ਨਿਸ਼ਾਨ ਲਾਉਂਦੇ ਹੁੰਦੇ ਆਪਾਂ। ਛਾਤੀ ਹੈਗੀ ਹੈ ਕਸਟਮਰ ਦੀ ਇੱਕੀ ਇੰਚ, ਠੀਕ ਹੈ ਜੀ, ਇੱਕੀ ਦਾ ਹਾਫ ਸਾਢੇ ਦਸ ਇੰਚ ਆ ਜਾਣਾ ਹੈ। ਉਸ ਤੋਂ ਬਾਅਦ ਜੀ ਇਧਰੋਂ ਆਪਾਂ ਇੱਕ ਇੰਚ ਤੇ ਕਾਟ ਪਾਉਣੀ ਹੁੰਦੀ ਹੈਗੀ ਤੇ ਉਰੋਂ ਆਪਾਂ ਦੋ ਇੰਚ ਤੇ ਕਾਟ ਪਾਉਣੀ ਹੁੰਦੀ ਆ। ਆਪਾਂ ਦੋ ਇੰਚ ਤੇ ਨਿਸ਼ਾਨ ਲਾਉਂਦੇ ਆ। ਹਾਂਜੀ, ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਜਿਵੇਂ ਦੋ ਇੰਚ ਤੇ ਇੱਧਰ ਇੱਕ ਨਿਸ਼ਾਨ ਆਪਾਂ ਇੱਕ ਇੰਚ ਤੇ ਲਾਉਣਾ, ਇੱਕ ਆਪਾਂ ਦੋ ਇੰਚ ਤੇ ਲਾਉਣਾ ਹੈ ਜੀ। ਹਾਂਜੀ, ਉਸ ਤੋਂ ਬਾਅਦ ਜਿਹੜੀਆਂ ਪਲੇਟਾਂ ਆਈਆਂ, ਪਲੇਟ ਆਪਣੇ ਕਸਟਮਰ ਦੇ ਹੈਗੇ ਆ ਗਿਆਰਾਂ ਇੰਚ ਤੇ ਤਿਆਰ, ਆਪਾਂ ਸਾਢੇ ਗਿਆਰਾਂ ਇੰਚ ਤੇ ਉੱਪਰ ਇੱਕ ਅੱਧੇ ਇੰਚ ਦੀ ਆਪਾਂ ਕਾਟ ਪਾਉਣੀ ਹੁੰਦੀ ਹੈਗੀ। ਉਸ ਤੋਂ ਬਾਅਦ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਹੁੰਦੇ ਆ। ਜਿਵੇਂ ਸਾਢੇ ਗਿਆਰਾਂ ਇੰਚ ਤੇ ਆਪਾਂ ਨਿਸ਼ਾਨ ਲਾਉਣਾ ਹੈ, ਸੱਤ ਇੰਚ ਦੀ ਡੂੰਘੀ ਪਲੇਟ ਰੱਖਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਕ ਦੋ ਇੰਚ ਦਾ ਨਿਸ਼ਾਨ ਲਾਉਣਾ ਹੈ। ਇਧਰੋਂ ਨਿਸ਼ਾਨ ਆਪਾਂ ਸਾਢੇ ਤਿੰਨ ਇੰਚ ਤੇ ਲਾਉਣਾ ਹੈ ਜੀ, ਉਰੇ ਆਪਾਂ ਦੋ ਇੰਚ ਤੇ, ਠੀਕ ਹੈ ਜੀ। ਜਿਹੜੀ ਆਪਾਂ ਟੇਢੀ ਪਲੇਟ ਪਾਉਣੀ ਹੈ, ਇਸ ਤਰ੍ਹਾਂ ਦੋ ਇੰਚ ਤੇ ਨਿਸ਼ਾਨ ਲਾਉਣਾ ਹੈਗਾ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਕਾਟ ਪਾ ਦੇਣੀ ਹੈ। ਇੱਧਰ ਵੀ ਇੱਕ ਨਿਸ਼ਾਨ ਆਪਾਂ ਇੱਧਰ ਪੌਣੇ ਸੱਤ ਇੰਚ ਤੇ ਲਾਉਣੇ ਹੁੰਦੇ ਆ ਜੀ, ਇੱਕ ਸੈਂਟਰ ਦੇ ਵਿੱਚ, ਜਿਵੇਂ ਇਸ ਤਰ੍ਹਾਂ ਪੌਣੇ ਸੱਤ ਇੰਚ ਤੇ ਮੈਂ ਨਿਸ਼ਾਨ ਲਾ ਲਿਆ ਸੀ ਤੇ ਜਿਹੜਾ ਆਪਾਂ ਦੋ ਇੰਚ ਤੇ ਨਿਸ਼ਾਨ ਲਾਇਆ ਹੈਗਾ ਤੇ ਉਸ ਤੋਂ ਬਾਅਦ ਇਹ ਨਿਸ਼ਾਨ ਨੂੰ ਆਪਾਂ ਇਹ ਨਿਸ਼ਾਨ ਦੇ ਨਾਲ ਇਹਨੂੰ ਮਿਲਾ ਦੇਣਾ ਹੈਗਾ। ਹਾਂਜੀ, ਆਪਣੀ ਉੱਨੀ ਇੰਚ ਕਸਟਮਰ ਦੀ ਕਮਰ ਆ ਗਈ, ਆਪਾਂ ਵੀਹ ਇੰਚ ਤੇ ਨਿਸ਼ਾਨ ਲਾ ਲੈਣਾ, ਕਿਉਂਕਿ ਉਸ ਤੋਂ ਬਾਅਦ ਪਲੇਟਾਂ ਦੇ ਵਿੱਚ ਜਿਹੜਾ ਕੱਪੜਾ ਵੀ ਆ ਜਾਂਦਾ ਹੈਗਾ, ਤਾਂ ਕਰਕੇ। ਸਾਈਡ ਸਿਲਾਈ ਆਪਣੇ ਕਸਟਮਰ ਦੀ ਹੈਗੀ ਹੈ ਜੀ ਸਾਢੇ ਪੰਦਰਾਂ, ਪੰਦਰਾਂ ਤੇ ਆਪਾਂ ਨਿਸ਼ਾਨ ਲਾਇਆ ਤੇ ਗਿਆਰਾਂ ਇੰਚ ਹਿੱਪ ਹਾਫ ਆਇਆ ਜੀ। ਹਿੱਪ ਹੈਗੀ ਹੈ ਬਾਈ ਇੰਚ, ਬਾਈ ਦਾ ਹਾਫ ਆ ਗਿਆ ਗਿਆਰਾਂ ਇੰਚ, ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਇਹ ਇੱਕੀ ਇੰਚ ਛਾਤੀ ਤੇ ਉੱਨੀ ਇੰਚ ਕਮਰ, ਬਾਈ ਇੰਚ ਹਿੱਪ ਵਾਲੀ ਕਮੀਜ਼ ਦੀ ਸਾਰੀਆਂ ਕਾਟਾਂ ਆਈਆਂ। ਤੁਹਾਨੂੰ ਕਿਸ ਤਰ੍ਹਾਂ ਲੱਗੀ ਵੀਡੀਓ ਜਰੂਰ ਦੱਸਿਓ। Thank you ਜੀ।